ਜਿਸ ਤਰ੍ਹਾਂ ਦੇ ਨਾਲ ਫੀਸਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜੀਆਈਸੀ ਡਬਲ ਕਰ ਦਿੱਤੀ ਗਈ ਹੈ, ਇਸ ਸਭ ਤੋਂ ਬਾਅਦ ਵੀ ਜੇਕਰ ਤੁਸੀਂ Canada ਭੇਜਣਾ ਚਾਹੁੰਦੇ ਹੋ ਤਾਂ ਇਹ ਖਬਰ ਇੱਕ ਵਾਰ ਜ਼ਰੂਰ ਪੂਰੀ ਸੁਣ ਲਿਓ।
ਅੱਜ ਦਾ ਸਮਾਂ ਇਹ ਹੈ ਗਗਨਦੀਪ ਜੀ, ਅਪਲਾਈ ਕਰਨ ਵਾਲਾ ਬੰਦਾ ਹੋਣਾ ਚਾਹੀਦਾ ਹੈ। Canada ਵੀਜ਼ਾ ਦੇਣ ਨੂੰ ਤਿਆਰ ਹੈ ਕਿਉਂਕਿ ਉਹਨੂੰ ਡਾਲਰ ਚਾਹੀਦੇ ਆ।
ਵਰਕ ਪਰਮਿਟ ਜੇਕਰ ਅਪਡੇਟ ਨਹੀਂ ਹੁੰਦਾ ਤਾਂ ਉਸੇ ਵਿਦਿਆਰਥੀ ਨੂੰ ਉਸੇ ਜਹਾਜ਼ ਰਾਹੀਂ Canada ਦੀ ਸਰਕਾਰ ਵਾਪਸ ਵੀ ਪੰਜਾਬ ਭੇਜ ਸਕਦੀ ਹੈ।
ਤੁਸੀਂ ਮੇਰੇ ਤੋਂ ਲਿਖਾ ਲਓ, ਸੰਕੇਤਕ ਤੌਰ ਤੇ ਇੱਕ ਅੱਧਾ ਜਹਾਜ਼ ਭੇਜ ਦੇਣ ਭੇਜ ਦੇਣ, ਐਡੀ ਜ਼ਰੂਰਤ ਨਹੀਂ ਹੈਗੀ Justin Trudeau ਦੀ ਕਿ ਉਹ ਪੰਜਾਬੀਆਂ ਦੇ ਜਹਾਜ਼ ਭਰ ਕੇ ਵਾਪਸ ਭੇਜ ਦੇ। ਪੈਸਾ ਕਮਾਇਆ ਪੰਜਾਬੀ ਵਿਦਿਆਰਥੀਆਂ ਤੋਂ Justin Trudeau ਨੇ, ਤੇ ਉੱਥੇ ਵੋਟਾਂ ਨਹੀਂ ਪੈਣੀਆਂ Justin Trudeau ਨੂੰ ਪੱਚੀ ਚ ਜੇ ਉਹਨੇ ਇੱਕ ਵੀ ਟਰੱਕ ਵਾਪਸ ਮੋੜਤਾ। Justin Trudeau ਮੁਰਦਾਬਾਦ ਹੋ ਜਾਣੀ। ਅਸਲ 'ਚ ਫਸ ਗਿਆ Justin Trudeau. ਜਿਹੜੀ ਉੱਥੋਂ ਦੀ ਕਮਿਊਨਿਟੀ ਹੈ, ਉਹ ਕਹਿੰਦੇ ਤੁਸੀਂ ਅਨਆਰਗੇਨਾਈਜ਼ਡ ਇਮੀਗ੍ਰੇਸ਼ਨ ਕੀਤੀ। Canada ਭਾਰਤ ਦੇ ਵਿਦਿਆਰਥੀਆਂ ਨੂੰ ਇਨਕਮ ਦੇ ਨਜ਼ਰੀਏ ਤੋਂ ਦੇਖਦਾ ਹੈ। ਕੰਡਿਆਂ ਚੋਂ ਨਿਕਲੇ ਤੇ ਝਾੜੀਆਂ 'ਚ ਫਸੇ। Justin Trudeau ਦੀ ਹਾਲਾਤ ਹਾਲਾਤ ਇਸ ਵਕਤ ਇਹ ਹੋ ਗਏ ਜਸਟਿਨ।
ਬੀਤੇ ਦਿਨਾਂ Canada ਦੇ ਵੱਲੋਂ ਕੁਝ ਰੂਲ ਸਖਤ ਕੀਤੇ ਗਏ ਨੇ। ਜੇਕਰ ਤੁਹਾਡੇ ਬੱਚੇ Canada ਦੇ ਵਿੱਚ ਕੰਮ ਕਰ ਰਹੇ ਨੇ, ਵਰਕ ਪਰਮਿਟ ਦੇ ਉੱਤੇ ਨੇ ਜਾਂ ਪੜ੍ਹਾਈ ਦੇ ਲਈ ਗਏ ਨੇ, ਜਾਂ ਤੁਸੀਂ ਉਹਨਾਂ ਨੂੰ ਭੇਜਣਾ ਚਾਹੁੰਦੇ ਹੋ, ਇਹ ਖਬਰ ਤੁਹਾਡੇ ਲਈ ਬਹੁਤ ਚਿੰਤਾਜਨਕ ਹੋ ਸਕਦੀ ਹੈ, ਕਿਉਂਕਿ ਇਸ ਖਬਰ ਤੋਂ ਬਾਅਦ ਇੱਕ ਵਾਰ ਤੁਹਾਨੂੰ ਸੋਚਣਾ ਜ਼ਰੂਰ ਪਏਗਾ ਕਿ ਬੱਚਿਆਂ ਨੂੰ Canada ਦੇ ਵਿੱਚ ਪੜ੍ਹਾਈ ਦੇ ਲਈ ਭੇਜਣਾ ਹੈ। ਜਿਸ ਤਰ੍ਹਾਂ ਦੇ ਨਾਲ ਫੀਸਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜੀਆਈਸੀ ਡਬਲ ਕਰ ਦਿੱਤੀ ਗਈ ਹੈ, ਇਸ ਸਭ ਤੋਂ ਬਾਅਦ ਵੀ ਜੇਕਰ ਤੁਸੀਂ Canada ਭੇਜਣਾ ਚਾਹੁੰਦੇ ਹੋ ਤਾਂ ਇਹ ਖਬਰ ਇੱਕ ਵਾਰ ਜ਼ਰੂਰ ਪੂਰੀ ਸੁਣ ਲਿਓ, ਕਿਉਂਕਿ ਵਰਕ ਪਰਮਿਟ ਜੇਕਰ ਅਪਡੇਟ ਨਹੀਂ ਹੁੰਦਾ ਤਾਂ ਉਸੇ ਵਿਦਿਆਰਥੀ ਨੂੰ ਉਸੇ ਜਹਾਜ਼ ਰਾਹੀਂ Canada ਦੀ ਸਰਕਾਰ ਵਾਪਸ ਵੀ ਪੰਜਾਬ ਭੇਜ ਸਕਦੀ ਹੈ। ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ Surinder Dalla ਜੀ ਮੌਜੂਦ ਨੇ। ਡੱਲਾ ਸਾਹਿਬ, ਲਗਾਤਾਰ ਪੰਜਾਬ ਦੇ ਵਿੱਚੋਂ ਅਮੂਮਨ ਜਿਹੜਾ ਸਟੂਡੈਂਟ ਆ, ਕਹਿੰਦੇ ਕਿ ਤਕਰੀਬਨ ਉੱਨੀ ਲੱਖ ਸਟੂਡੈਂਟ ਦੇ ਵਿੱਚੋਂ ਪੰਜ ਲੱਖ ਸਟੂਡੈਂਟ ਪੰਜਾਬ ਦੇ ਵਿੱਚੋਂ ਜਿਹੜਾ ਹੈ Canada ਦੀ ਧਰਤੀ ਦੇ ਵਿੱਚ ਉੱਤੇ ਹੈ। ਹੁਣ ਚਰਚਾ ਇਹ ਹੋਣ ਲੱਗੀਆਂ ਨੇ, ਕਹਿੰਦੇ ਕਿ ਜਿਵੇਂ ਜਹਾਜ਼ ਭਰ ਭਰ ਜਾ ਰਹੇ ਨੇ ਉਵੇਂ ਜਹਾਜ਼ ਭਰ ਭਰ ਵਾਪਸ ਆਉਣਗੇ, ਕਿਉਂਕਿ ਵਰਕ ਪਰਮਿਟ ਅਪਡੇਟ ਨਹੀਂ ਹੋਣਾ। ਇਸ ਨੂੰ ਲੈ ਕੇ ਜ਼ਰੂਰ ਦੱਸਿਓ ਵੀ ਅਪਡੇਟ ਕੀ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਸਮਝਾਵਾਂ, ਪੂਰੀ ਦੁਨੀਆ ਦੇ ਵਿੱਚ ਇੱਕ ਵਰਤਾਰਾ ਬਣ ਗਿਆ ਅੱਜ ਕੱਲ੍ਹ। ਅੱਜ ਕੱਲ੍ਹ ਨੈਰੇਟਿਵ ਬਿਲਡ ਕੀਤਾ ਜਾਂਦਾ ਹੈ, ਮਤਲਬ ਕਿ ਸੋਚ ਜਿਹੀ ਬਣਾ ਦਿੱਤੀ ਜਾਂਦੀ ਹੈ ਸਮਾਜ ਦੀ ਵੀ ਇਹ ਕੁਝ ਹੋਣ ਵਾਲਾ ਹੈ।
ਹੂੰ ਹੂੰ
ਨੈਰੇਟਿਵ ਬਿਲਡਿੰਗ ਇੰਡੀਆ 'ਚ ਵੀ ਬਹੁਤ ਹੁੰਦੀ, ਭਾਰਤ 'ਚ ਵੀ ਬਹੁਤ ਹੁੰਦੀ ਹੈ, ਯੂਕੇ 'ਚ ਵੀ ਬਹੁਤ ਹੋ ਰਹੀ ਹੈ, ਅਮਰੀਕਾ, Canada 'ਚ ਵੀ ਹੋ ਰਹੀ ਹੈ।
ਹੂੰ
ਹੁਣ Canada 'ਚ ਨੈਰੇਟਿਵ ਬਿਲਡਿੰਗ ਕੀ ਹੋ ਰਹੀ ਹੈ? Canada 'ਚ ਵੀਹ ਸੌ ਪੱਚੀ 'ਚ ਵੋਟਾਂ ਨੇ ਔਰ ਇਹ ਸਾਰਾ ਜਿਹੜਾ ਮਸਲਾ ਹੈ, ਇਹਦੀ ਜੜ 'ਚ ਪੋਲਿਟਿਕਸ ਹੈ।
ਹੂੰ ਹੂੰ
ਇਹ ਬਹੁਤ ਗੰਭੀਰਤਾ ਦੇ ਨਾਲ ਸਮਝਣ ਵਾਲਾ ਵਿਸ਼ਾ ਹੈ। ਬਹੁਤ ਸਾਰੇ ਲੋਕ ਸ਼ਾਇਦ ਇਸ ਵਿਸ਼ੇ ਦੀ ਗੰਭੀਰਤਾ ਨੂੰ ਮਹਿਸੂਸ ਨਹੀਂ ਕਰ ਪਾ ਰਹੇ। ਅਚਾਨਕ ਹੀ ਅਮਰੀਕਾ ਭਾਰਤ ਦੀ ਸਰਕਾਰ ਬਾਰੇ ਬੋਲ ਰਿਹਾ ਹੈ, ਅਚਾਨਕ ਹੀ Canada ਦਾ ਪ੍ਰਧਾਨ ਮੰਤਰੀ ਪਾਰਲੀਮੈਂਟ 'ਚ ਭਾਰਤ ਦੀ ਸਰਕਾਰ ਬਾਰੇ ਬੋਲ ਰਿਹਾ ਹੈ।
ਹੂੰ
ਕਿਉਂ ਬੋਲ ਰਿਹਾ? ਇੱਕ, ਭਾਰਤ ਵੱਡੀ ਤਾਕਤ ਬਣਦਾ ਜਾ ਰਿਹਾ ਹੈ। ਕਿਤੇ ਨਾ ਕਿਤੇ ਉਹਨਾਂ ਨੂੰ ਮੁਲਕਾਂ ਨੂੰ ਲੱਗਦਾ ਹੈ ਵੀ ਸਾਡੀ ਜਿਹੜੀ ਆਪਣੀ ਹੋਂਦ ਸੀ ਵੱਡੇ ਹੋਣ ਦੀ, ਵੀ ਅਸੀਂ ਬਹੁਤ ਵੱਡੇ ਹਾਂ, ਉਹਦੇ ਤੇ ਖਤਰਾ ਨਾ ਆ ਜੇ। ਦੂਸਰਾ, ਧਿਆਨ ਭੰਗ ਕਰੋ। ਹੁਣ Canada ਦੀ ਆਰਥਿਕਤਾ ਟੁੱਟੀ ਪਈ ਹੈ, Canada ਦੇ ਵਿੱਚ ਕੰਮ ਹੈ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ। Canada ਦੀ ਇਕਨੋਮੀ ਇਸ ਵਕਤ ਰਿਸੈਸ਼ਨ ਹੈ Canada 'ਚ। ਕੋਵਿਡ ਦੇ ਸਮੇਂ ਭਾਵੇਂ Justin Trudeau ਨੇ ਲੋਕਾਂ ਨੂੰ ਡਾਲਰ ਵੰਡੇ, ਪਰ ਹਕੀਕਤ 'ਚ ਇਕਨੋਮੀ ਵੀਕ ਹੈ। ਤੁਸੀਂ ਵੇਖੋ, ਦੋ ਤਿੰਨ ਤਰ੍ਹਾਂ ਦੀਆਂ ਸਥਿਤੀਆਂ Justin Trudeau ਨੂੰ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਕਹਿੰਦੇ ਨੇ ਨਾ ਵੀ ਕੰਡਿਆਂ 'ਚੋਂ ਨਿਕਲੇ ਤੇ ਝਾੜੀਆਂ 'ਚ ਫਸੇ। Justin Trudeau ਦੀ ਹਾਲਾਤ ਹਾਲਾਤ ਇਸ ਵਕਤ ਇਹ ਹੋ ਗਏ Justin Trudeau ਦੇ ਵੀ ਉਹ ਕੰਡਿਆਂ 'ਚੋਂ ਨਿਕਲੇ ਤੇ ਝਾੜੀਆਂ 'ਚ ਫਸ ਗਏ। ਇੱਕ ਪਾਸੇ ਤਾਂ ਉੱਥੋਂ ਦੀ ਕਮਿਊਨਿਟੀ ਦਾ ਪ੍ਰੈਸ਼ਰ ਹੈ, ਜਿਹੜਾ ਜਿਹੜੀ Canada 'ਚ ਓਪੋਜੀਸ਼ਨ ਪਾਰਟੀ ਹੈ ਨਾ ਜੀ, ਓਪੋਜੀਸ਼ਨ ਦਾ ਲੀਡਰ ਹੈ ਜਿਹੜਾ, ਉਹ Justin Trudeau ਨਾਲੋਂ ਜ਼ਿਆਦਾ ਪ੍ਰਸਿੱਧ ਹੋ ਗਿਆ। ਉੱਥੋਂ ਦੇ ਜਿਹੜੇ ਸਰਵੇ ਹੈ, ਉੱਥੋਂ ਦੇ ਲੋਕ ਉੱਥੋਂ ਦੇ ਸਰਵੇਖਣਾਂ ਤੇ ਭਰੋਸਾ ਕਰਦੇ। ਉੱਥੋਂ ਦੇ ਸਰਵੇਖਣ 'ਚ Justin Trudeau ਨਾਲੋਂ ਓਪੋਜ਼ਿਟ ਪਾਰਟੀ ਦਾ ਲੀਡਰ ਜ਼ਿਆਦਾ ਮਸ਼ਹੂਰ ਹੋ ਗਿਆ ਔਰ ਵੀਹ ਸੌ ਪੱਚੀ ਤੋਂ ਪਹਿਲਾਂ Justin Trudeau ਨੂੰ ਇਹ ਗੱਲ ਸੌਣ ਨਹੀਂ ਦਿੰਦੀ ਕਿ ਓਪੋਜੀਸ਼ਨ ਲੀਡਰ ਮੇਰੇ ਨਾਲੋਂ ਜ਼ਿਆਦਾ ਪ੍ਰਸਿੱਧ ਹੈ ਤੇ ਕਿਤੇ ਮੈਂ ਹਾਰ ਨਾ ਜਾਵਾਂ। ਪਿਛਲੀ ਵਾਰੀ ਜਗਮੀਤ ਸਿੰਘ ਉਹਨਾਂ ਨੇ ਸਮਰਥਨ ਦਿੱਤਾ। ਹੁਣ ਜਗਮੀਤ ਸਿੰਘ ਹੋਣੀ ਸਾਨੂੰ ਪਤਾ ਹੈ ਇੱਕ ਵੱਖਰੀ ਵਿਚਾਰਧਾਰਾ ਦਾ ਵੀ ਸਮਰਥਨ ਕਰਦੇ ਨੇ। Canada ਦੇ ਵਿੱਚ, ਅਮਰੀਕਾ ਦੇ ਵਿੱਚ ਸਾਰੀਆਂ ਵਿਚਾਰਧਾਰਾਵਾਂ ਦਾ ਸਤਿਕਾਰ ਹੈ, ਜ਼ਰੂਰ ਕਰਨ। ਹੁਣ ਇੱਕ ਤਾਂ ਜਗਮੀਤ ਸਿੰਘ ਉਹਨਾਂ ਦਾ ਦਬਾਅ ਹੈ ਔਰ Justin Trudeau ਵੀਜ਼ੇ ਪਿਛਲੇ ਤਿੰਨ ਚਾਰ ਸਾਲ Justin Trudeau ਨੇ ਖੁੱਲ੍ਹ ਕੇ ਦਿੱਤੇ, ਕਿਉਂਕਿ ਉਹ ਚਾਹੁੰਦੇ ਸੀ ਇਹ ਵਿਖਾਉਣਾ ਵੀ ਦੇਖੋ ਮੈਂ ਪੰਜਾਬੀਆਂ ਦਾ ਕਿੱਡਾ ਹਮਦਰਦ ਹਾਂ। ਉਹ ਇੰਡੀਆ 'ਚ ਵੀ ਆਏ, ਭੰਗੜੇ ਪਏ, ਪੰਜਾਬੀ ਕਮਿਊਨਿਟੀ ਦੇ ਵਿਆਹ 'ਚ ਵੀ ਗਏ, Justin Trudeau ਨੇ ਭੰਗੜੇ ਪਾਏ ਤੇ Justin Trudeau ਨੇ ਦੱਬ ਕੇ ਵੀਜ਼ੇ ਦਿੱਤੇ। ਹੁਣ ਰਿਸੈਸ਼ਨ ਉੱਥੇ ਹੈ। ਜਦੋਂ ਉੱਥੇ ਰਿਸੈਸ਼ਨ ਆ ਗਿਆ, ਉੱਥੋਂ ਦੀ ਲੋਕਲ ਕਮਿਊਨਿਟੀ ਸਵਾਲ ਖੜੇ ਕਰ ਰਹੀ ਹੈ ਕਿ ਇੰਨੇ ਜ਼ਿਆਦਾ ਇੰਡੀਅਨ ਸਟੂਡੈਂਟ ਆ ਗਏ, ਕੰਮ ਕਰਨ ਦੀ ਖੁੱਲ੍ਹ ਦੇਤੀ। ਤੁਸੀਂ ਦੇਖੋ, ਪਹਿਲਾਂ ਵੀਹ ਘੰਟੇ ਕੰਮ ਹੁੰਦਾ ਸੀ, ਹੁਣ ਜਿੰਨਾ ਮਰਜ਼ੀ ਕੰਮ ਕਰਨ ਵਿਦਿਆਰਥੀ। ਉੱਥੋਂ ਦੀ ਕਮਿਊਨਿਟੀ ਜਿਹੜੀ ਜਿਹੜੀ ਕੈਨੇਡੀਅਨ ਕਮਿਊਨਿਟੀ ਹੈ, ਉਸ ਕਮਿਊਨਿਟੀ ਨੇ ਕਿਤੇ ਨਾ ਕਿਤੇ ਇੱਕ ਨੈਗੇਟਿਵ ਅਪਰੋਚ Justin Trudeau ਦੀ ਉਹਨਾਂ ਨੇ ਮੰਨੀ ਵੀ Justin Trudeau ਨੇ ਇਮੀਗ੍ਰੇਸ਼ਨ ਨੂੰ ਇੰਨਾ ਜ਼ਿਆਦਾ ਲਿਬਰਲ ਕਰਤਾ ਕਿ ਬਾਹਰੋਂ ਇੰਨੇ ਸਾਰੇ ਲੋਕ ਇੱਥੇ ਆ ਗਏ। ਉਹ ਲੋਕ ਐਂ ਕਹਿੰਦੇ ਨੇ ਕਿ ਇੰਨੇ ਜ਼ਿਆਦਾ ਇੰਡੀਅਨ ਆ ਗਏ ਵੀ ਦੇਖੋ ਜੀ ਕਿਤੇ ਗੋਲੀਆਂ ਚੱਲਣ ਲੱਗ ਗਈਆਂ, ਕਿਤੇ ਮੁੰਡੇ ਮਾਰਕੀਟਾਂ 'ਚ ਹੱਲਾ ਗੁੱਲਾ ਕਰੀ ਜਾਂਦੇ ਨੇ। ਦੇਖੋ, ਘਟਨਾ ਤਾਂ ਇਹੋ ਜਿਹੀਆਂ ਆਉਂਦੀਆਂ ਨੇ। ਹੁਣ ਆ ਗਿੱਪੀ ਗਰੇਵਾਲ ਦੇ ਘਰ ਤੇ ਫਾਇਰਿੰਗ ਹੋ ਗਈ ਤੇ ਕਿੰਨੀਆਂ ਉੱਥੇ ਘਟਨਾਵਾਂ ਆਉਂਦੀਆਂ ਨੇ ਮੁੰਡਿਆਂ ਦੀਆਂ ਲੜਾਈਆਂ ਦੀਆਂ। ਇਹ ਤਾਂ ਸੁਭਾਵਿਕ ਹੈ, ਜਿੱਥੇ ਜਿੱਥੇ ਤੁਸੀਂ ਇੰਨੀ ਵੱਡੀ ਗਿਣਤੀ 'ਚ ਨੌਜਵਾਨਾਂ ਨੂੰ ਬੁਲਾਓਗੇ ਤੇ ਤੁਹਾਡਾ ਆਪਣਾ ਸਿਸਟਮ ਹੈ ਨਹੀਂ। ਹੁਣ Canada ਦਾ ਸਿਸਟਮ ਕਹਿਣ ਨੂੰ ਬਹੁਤ ਵਧੀਆ ਕਿ Canada 'ਚ ਜੀ ਬਹੁਤ ਅੱਛੀ ਪੁਲਿਸਿੰਗ ਹੈ। ਤੁਸੀਂ ਦੱਸੋ, ਗਿੱਪੀ ਗਰੇਵਾਲ ਦੇ ਗੋਲੀਆਂ ਮਾਰ ਕੇ ਵੀ ਬੰਦੇ Canada 'ਚ ਭੱਜ ਗਏ ਤੇ ਅਸੀਂ ਪੰਜਾਬ ਦੀ ਪੁਲਿਸ ਨੂੰ ਬਦਨਾਮ ਕਰਦੇ ਹਾਂ ਵੀ ਪੰਜਾਬ ਪੁਲਿਸ ਘਟਨਾ ਤੋਂ ਬਾਅਦ ਚ ਆਉਂਦੀ ਹੈ। ਤੁਸੀਂ ਦੱਸੋ, ਫੜੇ ਗਏ ਬੰਦੇ ਉਹ Canada 'ਚ? ਔਰ ਕਿੰਨੀਆਂ ਘਟਨਾਵਾਂ ਨੇ Canada 'ਚ ਕ੍ਰਾਈਮ ਦੀਆਂ, ਜਿਹੜਾ ਜਿਹੜਾ ਇੱਕ ਬਹੁਤ ਚਰਚਿਤ ਵਿਅਕਤੀ ਸੀ ਹਰਦੀਪ ਸਿੰਘ ਨਿੱਜਰ, ਉਹਦੇ ਕਾਤਲ ਫੜ ਲਏ Canada ਦੀ ਪੁਲਿਸ ਨੇ। ਉਹ Canada ਛੱਡ ਕੇ ਭੱਜ ਗਏ ਬਿਨਾਂ ਪਾਸਪੋਰਟ ਤੋਂ। ਉੱਦਾਂ ਕਹਿੰਦੇ ਜੀ ਸਾਡੇ ਕੋਲੇ ਫਿੰਗਰਪ੍ਰਿੰਟ ਹੁੰਦੇ ਨੇ, ਏਅਰਪੋਰਟ ਤੋਂ ਉਤਰਦੇ ਅਸੀਂ ਬਾਇਓਮੈਟ੍ਰਿਕਸ ਕਰ ਲੈਂਦੇ ਹਾਂ, ਤੇ ਫਿਰ ਕੁਛ ਨਹੀਂ ਲੱਭਿਆ Canada ਨੂੰ। ਨਿੱਜਰ ਦਾ ਮਰਡਰ ਕਰਨ ਵਾਲੇ ਅੱਜ ਤੱਕ ਜੂਨ 'ਚ ਹੋਇਆ ਆ, ਜੂਨ ਤੋਂ ਲੈ ਕੇ ਅਸੀਂ ਦਸੰਬਰ 'ਚ ਆ ਗਏ, ਤੇ ਫਿਰ ਕਾਹਦਾ Canada? ਇੰਨਾ ਜ਼ਿਆਦਾ ਓਵਰ ਪਾਪੂਲੇਸ਼ਨ ਹੋ ਰਿਹਾ Canada 'ਚ। ਭਾਵੇਂ Canada ਦੀ ਆਬਾਦੀ ਘੱਟ ਹੈ, ਓਵਰ ਪਾਪੂਲੇਸ਼ਨ ਮਤਲਬ ਅਨਆਰਗੇਨਾਈਜ਼ਡ ਇਮੀਗ੍ਰੇਸ਼ਨ। ਹੁਣ ਹੋ ਕੀ ਰਿਹਾ? Canada ਨੇ ਸਾਡੇ ਸਟੂਡੈਂਟਸ, ਉਹਨਾਂ ਦੀ ਐਜੂਕੇਸ਼ਨ ਦੀ ਰਿਕੁਆਇਰਮੈਂਟ ਆਇਲਟਸ ਦੀ ਹੋਰ ਘਟਾਤੀ। ਪਹਿਲਾਂ ਛੇ ਈਚ ਦੇ ਉੱਤੇ ਐਸਡੀਐਸਸੀ, ਮਤਲਬ ਜਿਹੜੇ ਵਿਦਿਆਰਥੀ ਦੇ ਛੇ ਬੈਂਡ ਨੇ ਚਾਰਾਂ ਸਟਰੀਮ ਚੋਂ, ਉਹਨੂੰ Canada ਵੀਜ਼ਾ ਦਿੰਦਾ ਸੀ ਸੱਤਰ ਅੱਸੀ ਪਰਸੈਂਟ। ਹੁਣ ਉਹ ਕਹਿੰਦੇ ਓਵਰਆਲ ਛੇ ਕਰ ਲਓ, ਮਤਲਬ ਜਿੰਨੀ ਕੁਆਲੀਫਿਕੇਸ਼ਨ ਤੇ ਉਹ ਪਹਿਲਾਂ ਵੀਜ਼ਾ ਦਿੰਦਾ ਸੀ, ਉਹਦੇ ਨਾਲੋਂ ਮੇਰਾ ਇਹ ਮੰਨਣਾ ਹੈ ਕਿ ਲਗਭਗ ਪੰਜਾਹ ਸੱਠ ਪਰਸੈਂਟ ਕੁਆਲੀਫਿਕੇਸ਼ਨ ਘਟਾਤੀ Canada ਨੇ। ਅੱਜ ਦਾ ਸਮਾਂ ਇਹ ਹੈ ਗਗਨਦੀਪ ਜੀ, ਅਪਲਾਈ ਕਰਨ ਵਾਲਾ ਬੰਦਾ ਹੋਣਾ ਚਾਹੀਦਾ। Canada ਵੀਜ਼ਾ ਦੇਣ ਨੂੰ ਤਿਆਰ ਹੈ ਕਿਉਂਕਿ ਉਹਨੂੰ ਡਾਲਰ ਚਾਹੀਦੇ ਆ। ਇੰਡੀਆ ਦੀ ਇਕਨੋਮੀ ਇੰਡੀਆ ਦੀ ਇਕਨੋਮੀ ਚੋਂ ਪੈਸਾ ਡਾਲਰ ਨਿਕਲ ਕੇ Canada ਜਾ ਰਹੇ ਨੇ, ਕਿਉਂਕਿ ਜਦੋਂ ਘੱਟ ਪੜ੍ਹੇ ਲਿਖੇ ਬੱਚਿਆਂ ਨੂੰ ਵੀ ਉਹ ਵੀਜ਼ਾ ਦੇਣ ਲੱਗ ਗਿਆ, ਉਹ ਬੱਚੇ ਵੀ ਜਾਣ ਲੱਗ ਗਏ ਜਿਹੜੇ ਸਾਨੂੰ ਪਤਾ ਹੈ ਪੜ੍ਹਾਈ 'ਚ ਇੰਨੇ ਹੁਸ਼ਿਆਰ ਨਹੀਂ। ਦੇਖੋ, ਮਾਂ-ਬਾਪ ਨੂੰ ਪਤਾ ਹੁੰਦਾ ਵੀ ਸਾਡਾ ਬੱਚਾ Canada ਜਾ ਕੇ ਪੜ੍ਹ ਲੂਗਾ ਜਾਂ ਨਹੀਂ ਪੜ੍ਹੂਗਾ। ਹੁਣ ਮੈਂ ਮੂਲ ਸਵਾਲ ਵੀ ਤੁਹਾਡਾ ਨਾਲ ਜੋੜ ਲੈਂਦਾ। ਹੁਣ ਉਹ ਹੁਣ ਉਹਨਾਂ ਨੇ ਕੀ ਕੀਤਾ? ਐਡੀ ਵੱਡੀ ਗਿਣਤੀ 'ਚ ਉਹਨਾਂ ਨੇ ਬੱਚੇ ਬੁਲਾ ਲਏ ਤੇ ਬੱਚੇ ਉੱਥੇ ਗਏ ਸੀ ਆਪਣੇ ਵੱਲੋਂ ਸੈੱਟ ਹੋਣ ਲਈ। ਹੁਣ ਉਹ ਇਹ ਡਰਾਵਾ ਪਾ ਰਹੇ ਨੇ ਵੀ ਅਸੀਂ ਮੋੜ ਦਾਂਗੇ ਜੀ, ਡਿਪੋਰਟ ਕਰ ਦਾਂਗੇ ਜੀ, ਕਿਉਂਕਿ ਉੱਥੇ ਇੱਕ ਹੋਰ ਬਿਜ਼ਨਸ ਹੈ। ਜਦੋਂ ਕਿਸੇ ਬੱਚੇ ਦਾ ਬੱਚੇ ਨੂੰ ਇਹ ਖਤਰਾ ਹੋ ਜੇ ਕਿਤੇ ਮੈਨੂੰ ਡਿਪੋਰਟ ਨਾ ਕਰ ਦੇਣ, ਫਿਰ ਉਹ ਹੋਰ ਪੱਚੀ, ਤੀਹ, ਚਾਲੀ, ਪੰਜਾਹ ਹਜ਼ਾਰ ਡਾਲਰ ਘਰੋਂ ਮੰਗਾਊਗਾ, ਫਿਰ ਉਹ ਲਿਮੀਆਂ ਕਰਾਊਗਾ ਉੱਥੇ, ਫਿਰ ਉਹ ਉੱਥੇ ਦੂਜਾ ਵਰਕ ਪਰਮਿਟ ਕਿਸੇ ਕੰਪਨੀ 'ਚ ਨੌਕਰੀ ਕਰੂਗਾ ਪੈਸੇ ਦੇ ਕੇ, ਜੌਬ ਲੈਟਰ ਲੈ ਕੇ। ਇਹ ਬਿਜ਼ਨਸ ਹੈ ਕਿ Canada 'ਚ ਅਗਰ ਵਿਦਿਆਰਥੀ ਆ ਰਿਹਾ ਹੈ ਤੇ ਉਹ ਦਸ ਹਜ਼ਾਰ ਡਾਲਰ ਆਪਣੇ ਖਰਚੇ ਲਈ ਆਪ ਲੈ ਕੇ ਆਉਂਦਾ ਸੀ, ਹੁਣ ਉਹ ਵਧਾਤਾ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਕਰਤਾ। ਜਿਹੜਾ ਦਸ ਹਜ਼ਾਰ ਡਾਲਰ ਦੋ ਹਜ਼ਾਰ ਤੋਂ ਚੱਲ ਰਿਹਾ ਸੀ, ਹੁਣ ਅਚਾਨਕ ਹੀ ਕਹਿੰਦੇ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਲੈ ਕੇ ਆਓ, ਇਹ ਤੁਹਾਡੇ ਖਾਤੇ 'ਚ ਹੀ ਰਹਿਣਗੇ, ਪਰ ਤੁਸੀਂ ਤੁਹਾਨੂੰ ਕੰਮ ਨਹੀਂ ਮਿਲਣਾ, ਇਸ ਕਰਕੇ ਤੁਸੀਂ ਇਹ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰਾਂ 'ਚੋਂ ਆਪਣਾ ਖਰਚਾ ਚਲਾਉਣਾ ਹੈ। ਇਹਨੂੰ ਕਹਿੰਦੇ ਨੇ ਲਿਵਿੰਗ ਐਕਸਪੈਂਸ, ਵੀ ਜੇ ਤੁਸੀਂ Canada ਪੜ੍ਹਨ ਆਉਣਾ ਹੈ ਤੇ ਤੁਸੀਂ ਦੋ ਸਾਲ ਦਾ ਆਪਣਾ ਖਰਚਾ ਇੱਕ ਵਿਦਿਆਰਥੀ ਦਾ ਜਿੰਨਾ ਹੁੰਦਾ ਉਹ ਨਾਲ ਲੈ ਕੇ ਆਉਣਾ ਪੜ੍ਹਨ ਲਈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ Canada ਨੂੰ ਪਤਾ ਹੈ ਉੱਥੇ ਕੰਮ ਹੈ ਨਹੀਂ, Canada ਨੂੰ ਪਤਾ ਹੈ ਉੱਥੇ ਰਿਸੈਸ਼ਨ ਬਹੁਤ ਜ਼ਿਆਦਾ ਹੈ, Canada ਨੂੰ ਪਤਾ ਹੈ ਕਿ ਸਾਨੂੰ ਪੈਸੇ ਚਾਹੀਦੇ ਨੇ, ਇਸ ਕਰਕੇ ਉਹਨਾਂ ਨੇ ਐਜੂਕੇਸ਼ਨ ਦੀ ਐਲੀਜੀਬਿਲਟੀ ਘਟਾਤੀ। ਤੇ ਜਦੋਂ ਬੱਚੇ ਇੰਨੇ ਜ਼ਿਆਦਾ ਚਲੇ ਗਏ, ਲੋਕਲ ਕਮਿਊਨਿਟੀ ਉੱਥੇ ਦਬਾਅ ਬਣਾ ਰਹੀ ਹੈ ਵੀ Justin Trudeau ਨੇ ਅਨਆਰਗੇਨਾਈਜ਼ਡ ਇਮੀਗ੍ਰੇਸ਼ਨ ਕੀਤੀ ਹੈ।
Canada ਦਾ ਇਮੀਗ੍ਰੇਸ਼ਨ ਆਰਗੇਨਾਈਜ਼ਡ ਨਹੀਂ ਰਹਿ ਗਿਆ, ਅਨਆਰਗੇਨਾਈਜ਼ਡ। ਦਸ ਦਸ ਵਾਰ ਤੁਸੀਂ ਫਾਈਲ ਲਾ ਸਕਦੇ ਹੋ। ਕਿਉਂ ਲਾ ਸਕਦੇ ਹੋ ਜੀ? ਤੁਸੀਂ ਅੱਜ ਫਾਈਲ ਲਾਈ, Canada ਨੂੰ ਲੱਗਦਾ ਕਿ ਇਹ ਬੱਚੇ ਦੀ ਕੁਆਲੀਫਿਕੇਸ਼ਨ ਬਹੁਤ ਘੱਟ ਹੈ, ਉਹ ਰਿਫਿਊਜ਼ਲ ਦੇ ਦਿੰਦਾ ਹੈ। ਇਸ ਗੱਲ ਦਾ ਕੋਈ ਜਵਾਬ ਨਹੀਂ ਕਿ ਉੱਥੇ ਗੋਲੀਆਂ ਕਿਉਂ ਚੱਲ ਰਹੀਆਂ, ਉੱਥੇ ਬੱਚੇ ਸਾਡੇ ਜੰਗਲਾਂ 'ਚ ਕਿਉਂ ਸੌਂਦੇ, ਉੱਥੇ ਨਸ਼ੇ ਨੂੰ ਇੱਕ ਇੱਕ ਲਿਮਟਿਡ ਮਾਤਰਾ ਉਹਨਾਂ ਨੇ ਨਿਯਮਿਤ ਕਰਤੀ, ਉੱਥੇ ਬੱਚੇ ਨਸ਼ਾ ਇੰਨਾ ਖਾ ਰਹੇ ਨੇ ਮਜਬੂਰੀ 'ਚ।
ਹੂੰ ਹੂੰ
ਫਿਰ ਆ ਜਿਹੜੀਆਂ ਗੱਲਾਂ ਆ ਰਹੀਆਂ ਨੇ ਨਾ ਜੀ ਕਿ ਹਾਰਟ ਅਟੈਕ ਹੋ ਗਿਆ ਬੱਚੇ ਨੂੰ ਥੋੜੇ ਦਿਨਾਂ ਬਾਅਦ, ਇਹ ਹਾਰਟ ਅਟੈਕ ਸਿਰਫ ਕੁਦਰਤੀ ਹਾਰਟ ਅਟੈਕ ਨਹੀਂ।
ਹੂੰ
ਇਹ ਸਮਝੋ, ਜਦੋਂ ਬੱਚੇ ਓਨੇ ਤਣਾਅ 'ਚ ਨੇ, ਓਨੀ ਦਿੱਕਤ 'ਚ ਨੇ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਮਾਂ-ਬਾਪ ਤੋਂ ਪੈਸੇ ਲੈ ਨਹੀਂ ਪਾ ਰਹੇ ਹੋ, ਮਾਂ-ਬਾਪ ਤੋਂ ਕਿਹੜੇ ਮੂੰਹ ਨਾਲ ਮੰਗਣ, ਉੱਥੇ ਕੰਮਾਂ ਦੀਆਂ ਮਜਬੂਰੀਆਂ ਨੇ, ਫਿਰ ਕਿਤੇ ਨਾ ਕਿਤੇ ਆ ਜਿਹੜੀ ਨਸ਼ੇ ਦੀ ਡੋਜ਼ ਹੈ ਨਾ, ਇਹ ਵੀ ਹਾਰਟ ਅਟੈਕ ਦਾ ਇੱਕ ਮੇਜਰ ਕਾਰਨ ਹੈ।
ਹੂੰ
ਇਹ ਗੱਲਾਂ ਅਸੀਂ ਜਿਵੇਂ ਮਰਜ਼ੀ ਝੁਠਲਾ ਦਈਏ ਵੀ ਡੱਲਾ ਜੀ ਤੁਸੀਂ ਝੂਠ ਕਹਿ ਰਹੇ ਹੋ, ਤੁਸੀਂ ਤਾਂ ਕਦੀ Canada ਗਏ ਨਹੀਂ, ਤੁਹਾਨੂੰ ਕਿੱਥੋਂ ਪਤਾ ਹੈ।
ਹੂੰ ਹੂੰ
ਸੋ ਜਰਨਲਿਜ਼ਮ ਇਹੀ ਹੈ ਕਿ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ। ਸੋ ਹਾਲਾਤ Canada ਦੇ ਵਿੱਚ ਇਸ ਵਕਤ ਪੜ੍ਹਨ ਵਾਲੇ ਨਹੀਂ, ਮੈਂ ਅਪੀਲ ਕਰਦਾ ਜ਼ਰੂਰ ਪੜ੍ਹਨ ਜਾਓ Canada. ਮੈਂ ਨਹੀਂ ਕਹਿੰਦਾ Canada ਪੜ੍ਹਨ ਨਾ ਜਾਓ, ਇਕੱਲੇ ਲੀਡਰਾਂ ਦੇ ਬੱਚੇ ਜਾਂ ਅਮੀਰਾਂ ਦੇ ਬੱਚੇ ਥੋੜ੍ਹੀ ਉੱਥੇ ਪੜ੍ਹਨ ਜਾ ਸਕਦੇ ਨੇ, ਬਾਕੀ ਵੀ ਜਾ ਸਕਦੇ ਨੇ, ਪਰ ਘਰ ਵੇਚ ਕੇ ਨਹੀਂ Canada ਪੜ੍ਹਨ ਜਾਣਾ, ਮਾਂ-ਬਾਪ ਦੇ ਪ੍ਰੋਵੀਡੈਂਟ ਫੰਡ ਦੇ ਪੈਸੇ ਫੀਸ ਨਹੀਂ ਲਾਉਣੇ, ਮਾਂ-ਬਾਪ ਦੀ ਸੇਵਿੰਗ ਨਹੀਂ ਲਾਉਣੀ।
ਹੂੰ
ਜੇ ਤੁਹਾਡੇ 'ਚ ਦਮ ਹੈ, ਇੱਥੇ ਮਿਹਨਤ ਕਰੋ ਦੋ ਚਾਰ ਸਾਲ, ਅੱਠ ਦਸ ਲੱਖ ਰੁਪਇਆ ਕਮਾ ਲਓ, ਅੱਠ ਦਸ ਲੱਖ ਰੁਪਇਆ ਲੋਨ ਲੈ ਲਓ ਫਿਰ, ਤੇ ਫਿਰ Canada ਜਾਓ, ਪੜ੍ਹਨ ਦਾ ਸਵਾਦ ਆਵੇ।
ਹੂੰ ਹੂੰ
ਔਰ ਮੈਂ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ, ਅਗਲਿਆਂ ਨੂੰ ਲੱਗੂਗਾ ਜੀ ਸਾਨੂੰ ਡੱਲਾ ਜੀ ਕਹਿ ਰਹੇ ਵੀ ਤੁਸੀਂ Canada ਪੜ੍ਹਨ ਨਾ ਜਾਓ, ਪਰ ਘਰ ਵੇਚ ਕੇ ਨਾ ਜਾਓ, ਜ਼ਮੀਨ ਵੇਚ ਕੇ ਨਾ ਜਾਓ, ਆਪਣੇ ਕੁਝ ਪੈਸੇ ਕਮਾ ਲਓ ਮਿਹਨਤ ਕਰਕੇ।
ਹੂੰ
ਅਸੀਂ ਵੀ ਜਦੋਂ ਜਿਨ੍ਹਾਂ ਦਿਨਾਂ 'ਚ ਮੈਂ ਪੜ੍ਹਦਾ ਸੀ, ਮੈਂ ਵੀ ਕੰਮ ਕਰਦਾ ਹੁੰਦਾ ਸੀ, ਮੈਂ ਕਚਹਿਰੀ 'ਚ ਟਾਈਪ ਵੀ ਕੀਤੀ ਹੈ।
ਹੂੰ
ਆਪਣੇ ਦਮ ਤੇ ਥੋੜ੍ਹਾ ਬਹੁਤਾ ਕੁਝ ਕਰੋ ਨਾ ਜ਼ਿੰਦਗੀ 'ਚ।
ਪਰ ਡੱਲਾ ਸਾਹਿਬ, ਇਸ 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 ਸਾਰੇ ਦੇ ਵਿਚਕਾਰ ਹੁਣ ਜਿਹੜਾ ਸਵਾਲ ਮੀਡੀਆ ਚੁੱਕਦਾ ਹੈ, ਮੀਡੀਆ ਨੇ ਇਹ ਸਵਾਲ ਵੱਡਾ ਕਰਤਾ, ਕਹਿੰਦੇ ਕਿ ਜੇ ਹੁਣ ਤੁਸੀਂ ਵਰਕ ਪਰਮਿਟ ਤੁਹਾਡਾ ਜਦੋਂ ਅਪਡੇਟ ਨਹੀਂ ਹੋਣਾ ਤਾਂ ਤੁਹਾਨੂੰ Canada ਦੀ ਸਰਕਾਰ ਵਾਪਸ ਪੰਜਾਬ ਵੱਲ ਤੋਰ ਦੇਗੀ ਜਾਂ ਜਿਹੜਾ ਜਿੱਥੋਂ ਦਾ ਰਹਿਣ ਵਾਲਾ ਉੱਥੇ ਵਾਪਸ ਤੋਰ ਦੂਗੀ, ਕਹਿੰਦੇ ਜਹਾਜ਼ ਦੁਬਾਰਾ ਵਾਪਸ ਭਰਨਗੇ। ਇਸ ਦੇ ਵਿੱਚ ਸੱਚਾਈ ਹੈ?
ਦੇਖੋ, ਸਾਡਾ ਮੀਡੀਆ ਬੜਾ ਭੋਲਾ ਹੈ, ਮੈਂ ਵੀ ਉਹਨਾਂ 'ਚ ਹੀ ਹਾਂ।
ਹੂੰ
ਹੁਣ ਤੁਸੀਂ ਦੱਸੋ, ਜਿਹੜੇ ਡਿਪੋਰਟ ਕਹਿੰਦੇ ਸੀ ਜੀ ਸੱਤ ਸੌ ਬੱਚਾ, ਹੁਣ ਤੁਸੀਂ ਮੈਨੂੰ ਦੱਸੋ, ਕਹਿੰਦੇ ਜੀ ਸੱਤ ਸੌ ਬੱਚਾ ਉਦੋਂ ਪਤਾ ਲੱਗਿਆ ਜਾਲੀ ਆਫਰ ਲੈਟਰ ਤੇ ਆਇਆ ਜਦੋਂ ਜਦੋਂ ਉਹਨੇ ਪੀਆਰ ਅਪਲਾਈ ਕਰਤੀ।
ਹੂੰ
ਤੇ ਪੀਆਰ ਪਤਾ ਕਦੋਂ ਅਪਲਾਈ ਹੁੰਦੀ? ਪਹਿਲਾਂ ਤਾਂ ਡਿਪਲੋਮਾ ਤੇ ਡਿਗਰੀ ਪੂਰੀ ਹੁੰਦੀ, ਫਿਰ ਦੋ ਜਾਂ ਤਿੰਨ ਸਾਲ ਦਾ post study work permit complete ਕਰਨਾ ਪੈਂਦਾ।
ਹੂੰ ਹੂੰ
ਜਦੋਂ ਤੁਸੀਂ ਪੋਸਟ ਸਟੱਡੀ ਵਰਕ ਪਰਮਿਟ ਤੇ ਆ ਕੇ ਐਲੀਜੀਬਿਲਟੀ ਪੀਆਰ ਦੀ ਪੂਰੀ ਕਰਦੇ ਹੋ, ਫਿਰ ਤੁਸੀਂ ਪੀਆਰ ਅਪਲਾਈ ਕਰਦੇ ਹੋ।
ਹੂੰ
ਮਤਲਬ Canada ਨੂੰ ਫਰਜ਼ੀ ਆਫਰ ਲੈਟਰ ਛੇ ਸੱਤ ਸਾਲ ਬਾਅਦ ਪਤਾ ਲੱਗੇ। ਤੁਸੀਂ ਦੇਖ ਲਓ Canada ਦਾ ਸਿਸਟਮ ਕਿੰਨਾ ਵਧੀਆ, ਸਾਡੇ ਫਿਰ ਸਾਲ ਬਾਅਦ ਪਤਾ ਲੱਗ ਜਾਂਦਾ।
ਹੂੰ ਹੂੰ
ਕਹਿੰਦੇ Canada 'ਚ ਛੇ ਸੱਤ ਸਾਲ ਲੱਗ ਗਏ ਪਤਾ ਕਰਨ ਨੂੰ ਵੀ ਕਿਸੇ ਏਜੰਟ ਨੇ ਸੱਤ ਸੌ ਫਰਜ਼ੀ ਆਫਰ ਲੈਟਰਾਂ ਦਿੱਤੀਆਂ ਸੀ, ਸਾਰੇ ਕਾਲਜ ਨਾਲ ਮਿਲੇ ਹੋਏ ਸੀ, ਸਾਰੀ Canada ਦੀ ਸਰਕਾਰ ਨੂੰ ਪਤਾ ਸੀ।
ਹੂੰ
ਹੁਣ ਤੁਸੀਂ ਦੱਸੋ, ਫਰਜ਼ੀ ਆਫਰ ਲੈਟਰ, ਮੈਂ ਫਰਜ਼ੀ ਆਫਰ ਲੈਟਰ ਤੇ Canada ਦੀ ਐਮਬੈਸੀ 'ਚ ਫੀਸ ਵੀ ਭਰਿਆ ਆ। Canada ਵਾਲੇ ਕਹਿੰਦੇ ਬਿਲਕੁਲ ਲਿਆ ਫੀਸ, ਲਿਆ ਕਾਕਾ। ਮੈਂ Canada ਦੇ ਕਾਲਜ ਨੂੰ ਵੀ ਫੀਸ ਪਾ ਰਿਹਾ, ਮੈਂ ਜਹਾਜ਼ ਤੇ ਟਿਕਟ ਬੁੱਕ ਕਰਾ ਕੇ Canada ਵੀ ਚਲਾ ਗਿਆ, Canada ਜਾ ਕੇ ਮੈਂ ਕੰਮ ਵੀ ਕਰ ਰਿਹਾ, ਮੈਂ ਜਿਹੜਾ ਕੰਮ ਕਰ ਰਿਹਾ ਉੱਥੇ ਵੀਹ ਘੰਟੇ ਮੈਂ ਉਹਦਾ ਟੈਕਸ ਵੀ ਕਟਾ ਰਿਹਾ, ਤੇ Canada ਮੇਰੇ ਬਾਇਓਮੈਟ੍ਰਿਕ ਵੀ ਲੈ ਰਿਹਾ ਹੱਥਾਂ ਦੇ ਨਿਸ਼ਾਨ। Canada 'ਚ ਮੈਂ ਜੇ ਕੋਈ ਕੰਮਕਾਰ ਕਰਨਾ ਹੈ ਉਹਦੀ ਮਨਜ਼ੂਰੀ ਵੀ ਲੈ ਰਿਹਾ, Canada 'ਚ ਮੈਂ ਪੜ੍ਹਾਈ ਵੀ ਕਰ ਰਿਹਾ, ਤੇ Canada ਦੀ ਸਰਕਾਰ ਉਸ ਪੜ੍ਹਾਈ ਦੀ ਮੈਨੂੰ ਡਿਗਰੀ ਵੀ ਦੇ ਰਹੀ ਹੈ। ਤੇ ਜਦੋਂ ਪੀਆਰ ਕਰਨ ਦੀ ਵਾਰੀ ਆਉਂਦੀ ਉਦੋਂ ਕਹਿੰਦੇ ਜੀ ਤੁਹਾਡੀ ਐਪਲੀਕੇਸ਼ਨ ਜਾਲੀ ਸੀ। ਕੀ ਉਹ ਬੱਚੇ ਮੋੜਤੇ ਸੱਤ ਸੌ? ਨੈਰੇਟਿਵ, ਮੇਰੀ ਗੱਲ ਨੂੰ ਸਮਝੋ ਜਿਹੜੀ ਮੈਂ ਸ਼ੁਰੂ ਚ ਕਹੀ, Canada ਨੈਰੇਟਿਵ ਬਿਲਡ ਕਰ ਰਿਹਾ ਹੈ ਵੀ ਤੁਹਾਨੂੰ ਵਾਪਸ ਜਾਣਾ ਪੈ ਜਾਊਗਾ ਜੇ ਤੁਹਾਡਾ ਪੋਸਟ ਸਟੱਡੀ ਵਰਕ ਪਰਮਿਟ ਨਾ ਪੂਰਾ ਹੋਇਆ। ਤੁਸੀਂ ਮੇਰੇ ਤੋਂ ਲਿਖਾ ਲਓ, ਸੰਕੇਤਕ ਤੌਰ ਤੇ ਇੱਕ ਅੱਧਾ ਜਹਾਜ਼ ਭੇਜ ਦੇਣ ਭੇਜ ਦੇਣ, ਐਡੀ ਜ਼ਰੂਰਤ ਨਹੀਂ ਹੈਗੀ Justin Trudeau ਦੀ ਕਿ ਉਹ ਪੰਜਾਬੀਆਂ ਦੇ ਜਹਾਜ਼ ਭਰ ਕੇ ਵਾਪਸ ਭੇਜ ਦੇ। ਉਹਨੇ ਪੈਸਾ ਕਮਾਇਆ ਪੰਜਾਬੀ ਵਿਦਿਆਰਥੀਆਂ ਤੋਂ Justin Trudeau ਨੇ, ਤੇ ਉੱਥੇ ਵੋਟਾਂ ਨਹੀਂ ਪੈਣੀਆਂ Justin Trudeau ਨੂੰ ਪੱਚੀ ਚ ਜੇ ਉਹਨੇ ਇੱਕ ਵੀ ਟਰੱਕ ਵਾਪਸ ਮੋੜਤਾ, Justin Trudeau ਮੁਰਦਾਬਾਦ ਹੋ ਜਾਣੀ। ਅਸਲ 'ਚ ਫਸ ਗਿਆ Justin Trudeau. ਜਿਹੜੀ ਉੱਥੋਂ ਦੀ ਕਮਿਊਨਿਟੀ ਹੈ ਉਹ ਕਹਿੰਦੇ ਤੁਸੀਂ ਅਨਆਰਗੇਨਾਈਜ਼ਡ ਇਮੀਗ੍ਰੇਸ਼ਨ ਕੀਤੀ, ਉਹਨਾਂ ਨੇ ਇਮੀਗ੍ਰੇਸ਼ਨ ਨੂੰ ਅਨਆਰਗੇਨਾਈਜ਼ਡ ਤਰੀਕੇ ਨਾਲ ਕੀਤਾ। ਸਰਕਾਰ ਦਾ ਫਰਜ਼ ਬਣਦਾ ਹੈ ਉਹਨੂੰ ਜੇ ਕੋਈ ਫਰਜ਼ੀ ਐਪਲੀਕੇਸ਼ਨ ਤੇ ਕੋਈ ਆਫਰ ਲੈਟਰ ਫਰਜ਼ੀ ਹੈ ਤੇ ਪਹਿਲੇ ਦਿਨ ਕਿਉਂ ਨਹੀਂ ਪਤਾ ਲੱਗੇਗੀ? ਸਾਡੇ ਕਾਲਜਾਂ 'ਚ ਨਹੀਂ ਐਡਮਿਸ਼ਨ ਲੈ ਜਾਂਦਾ ਜੀ ਕੋਈ। ਸਾਡੇ ਕਿੰਨੇ ਵਿਦਿਆਰਥੀ ਆਉਂਦੇ ਨੇ ਏਸ਼ੀਅਨ ਕੰਟਰੀਜ਼ ਤੋਂ, ਸਾਡੇ ਲੁਧਿਆਣੇ, ਚੰਡੀਗੜ੍ਹ ਕਿੰਨੇ ਬੱਚੇ ਨੇ ਜਿਹੜੇ ਏਸ਼ੀਅਨ ਕੰਟਰੀਜ਼ ਤੋਂ ਆਉਂਦੇ ਨੇ, ਉਹ ਨਹੀਂ ਲੈ ਲੈਂਦੇ ਜੀ ਸਾਡੇ ਫਰਜ਼ੀ ਜਿਹੜੀ ਐਪਲੀਕੇਸ਼ਨ ਹੈ। ਹਰ ਕਾਲਜ ਇੱਕ ਸੀਟ ਪਿੱਛੇ, ਹਰ ਕਾਲਜ ਨੂੰ ਪਤਾ ਹੁੰਦਾ ਸੀਟਾਂ ਕਿੰਨੀਆਂ। ਤੁਸੀਂ ਦੱਸੋ, ਸਮਝ ਲਓ ਕਿਸੇ ਕਾਲਜ ਦੀਆਂ ਪੰਜਾਹ ਸੀਟਾਂ ਸੀ ਤੇ ਫਰਜ਼ੀ ਆਫਰ ਲੈਟਰ ਤੇ ਜਿਹੜੇ ਐਡਮਿਸ਼ਨ ਲੈ ਗਏ, ਤੇ ਕਾਲਜ ਦੀ ਐਪਲੀਕੇਸ਼ਨ ਲੈਟਰ ਤਾਂ ਫਿਰ ਵਰਤੀ ਨਹੀਂ ਗਈ ਜੇ ਉਹ ਫਰਜ਼ੀ ਤੇ ਐਡਮਿਸ਼ਨ ਲੈ ਗਏ ਤਾਂ, ਤੇ ਕਾਲਜ ਨੂੰ ਪਤਾ ਨਹੀਂ ਲੱਗਿਆ ਵੀ ਸਾਡੇ ਪ੍ਰੋਸਪੈਕਟਸ ਉਵੇਂ ਪਏ, ਸਾਡੀਆਂ ਤਾਂ ਆਫਰ ਲੈਟਰਾਂ ਉਵੇਂ ਪਈਆਂ, ਤੇ ਇਹ ਬੱਚੇ ਜਿਹੜੇ ਪੰਜਾਹ ਆ ਗਏ ਕਿੱਥੋਂ ਆ ਗਏ? ਸਾਰਾ ਕੁਝ ਕਾਲਜ ਨੂੰ ਪਤਾ ਸੀ। ਮੈਂ ਕਹਿੰਦਾ ਜੇ ਫਰਜ਼ੀ ਆਫਰ ਲੈਟਰ ਵੀ ਸੀ ਨਾ, ਤੇ ਕਾਲਜਾਂ ਨੇ, ਉੱਥੋਂ ਦੇ ਕਾਲਜਾਂ ਨੇ, ਉੱਥੋਂ ਦੇ ਠੱਗਾਂ ਨੇ ਇਹ ਆਪ ਤਿਆਰ ਕਰਕੇ ਦਿੱਤੀਆਂ ਨੇ, ਤੇ Canada ਉਹਨਾਂ ਨੂੰ ਨਹੀਂ ਫੜ ਸਕਿਆ। Canada ਦੇ, ਮੈਂ ਤਾਂ ਕਹਿੰਦਾ Canada ਦੀ ਹਾਲਤ ਦੂਜੇ ਪਾਕਿਸਤਾਨ ਵਾਲੀ ਬਣਦੀ ਜਾ ਰਹੀ ਹੈ। ਪਾਕਿਸਤਾਨ ਨਾਲ ਮੈਂ ਚਾਹੁੰਦਾ ਚਲੋ ਪਾਕਿਸਤਾਨ ਨਾਲ ਵੀ ਸਾਡਾ ਵਪਾਰ ਖੁੱਲੇ ਭਾਈ, ਪਰ ਜੋ ਹਾਲਤ ਪਾਕਿਸਤਾਨ ਦੀ ਹੋਈ ਹੈ ਹੁਣ, ਪਾਕਿਸਤਾਨ ਵਾਲੇ ਦੇਖੋ ਨਸ਼ਾ ਵੇਚਣ ਤੇ ਆ ਗਿਆ। ਸਾਡੇ ਪੰਜਾਬ 'ਚ ਸਾਰਾ ਨਸ਼ਾ ਸਰਹੱਦ ਪਾਰ ਤੋਂ ਆ ਰਿਹਾ, ਕਿਉਂਕਿ ਪਾਕਿਸਤਾਨੀਆਂ ਕੋਲੇ ਵਪਾਰ ਹੀ ਨਸ਼ਾ ਵੇਚਣ ਦਾ ਬਚਿਆ, ਉਧਰੋਂ ਅਫਗਾਨਿਸਤਾਨ ਤੋਂ ਨਸ਼ਾ ਲਿਆਉਂਦੇ ਆ। ਅਮਰੀਕਾ, Canada ਦੀ ਵੀ ਉਹੀ ਹਾਲਤ ਬਣੀ ਪਈ ਹੈ। ਕਿੰਨਾ ਨਸ਼ਾ Canada 'ਚ ਹੋਇਆ ਪਿਆ, ਕ੍ਰਾਈਮ ਕਿੰਨਾ ਹੋਇਆ ਪਿਆ। Justin Trudeau ਫਸ ਗਿਆ। ਹੁਣ ਜਿਹੜੀ ਇਹ ਗੱਲ ਹੋ ਰਹੀ ਹੈ ਨਾ ਵੀ ਜੇ ਪੋਸਟ ਸਟੱਡੀ ਵਰਕ ਪਰਮਿਟ ਖਤਮ ਹੋ ਜਾਊਗਾ ਜੀ, ਬੱਚਿਆਂ ਨੂੰ ਵਾਪਸ ਆਉਣਾ ਪਊਗਾ, ਇਹ ਤਾਂ ਸ਼ਰਤਾਂ ਹਮੇਸ਼ਾ ਲਿਖੀਆਂ ਹੁੰਦੀਆਂ।
ਹੂੰ।
ਇਹ ਤਾਂ ਸਾਡੇ ਵੀ ਹੈ ਵੀ ਜੇ ਤੁਸੀਂ ਬਿਨਾਂ ਲਾਇਸੈਂਸ ਤੋਂ ਕਾਰ ਚਲਾਓਗੇ ਤੇ ਜੇ ਫੜੇ ਗਏ ਤੇ ਤੁਹਾਡਾ ਚਲਾਨ ਹੋ ਜੂ। ਇਹ ਤਾਂ ਸ਼ਰਤਾਂ ਪਹਿਲਾਂ ਦੀਆਂ ਹੀ ਨੇ।
ਹੂੰ
ਹੁਣ ਇਹਨਾਂ ਨੂੰ ਨੈਰੇਟਿਵ ਬਿਲਡ ਕਰਕੇ ਇੱਕ ਹਊਆ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੇ ਬੱਚੇ ਸਾਡੇ ਪੋਸਟ ਸਟੱਡੀ ਵਰਕ ਪਰਮਿਟ ਜਿਨ੍ਹਾਂ ਦਾ ਪੂਰਾ ਨਹੀਂ ਹੋਣ ਵਾਲਾ, ਇੱਕ ਤਾਂ ਅਸੀਂ ਆਪਣੀ ਕਮਿਊਨਿਟੀ 'ਚ ਸੱਚੇ ਬਣ ਕੇ ਵੀ ਦੇਖੋ ਜੀ ਅਸੀਂ ਬੱਚੇ ਵਾਪਸ ਮੋੜਾਂਗੇ, ਤਾਂ ਕਿ ਜਿਹੜੀ ਆਪਣੀ ਕਮਿਊਨਿਟੀ ਤੁਹਾਡੀ Canada ਦੀ ਤੁਹਾਡੇ ਖਿਲਾਫ ਹੋਈ ਪਈ ਹੈ ਉਹ ਥੋੜ੍ਹੀ ਜਿਹੀ ਤੁਹਾਡੀ ਹਮਦਰਦ ਹੋ ਜੇ ਵੀ ਨਹੀਂ ਨਹੀਂ ਜੀ, Justin Trudeau ਕਹਿ ਰਿਹਾ ਵੀ ਜਿਹੜੇ ਬੱਚਿਆਂ ਦਾ ਪੋਸਟ ਸਟੱਡੀ ਵਰਕ ਪਰਮਿਟ ਪੂਰਾ ਨਹੀਂ ਹੋਊਗਾ ਉਹਨਾਂ ਨੂੰ ਅਸੀਂ ਮੋੜ ਦਾਂਗੇ।
ਹੂੰ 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 ਹੂੰ
ਦੂਜੇ ਪਾਸੇ ਹੋਰ ਪੈਸਾ ਇਹ ਬੱਚੇ ਲੈ ਕੇ ਆਉਣ, ਇੱਕ ਡਰ ਦਾ ਮਾਹੌਲ ਬਣਾਤਾ ਵੀ ਜਿਹਦਾ ਪੋਸਟ ਸਟੱਡੀ ਵਰਕ ਪਰਮਿਟ ਖਤਮ ਹੋ ਗਿਆ ਉਹ ਆਪਣੇ ਘਰੇ ਕਵੇ ਵੀ ਮੈਨੂੰ ਤਾਂ ਜੀ ਵਾਪਸ ਕਰ ਦੇਣਗੇ, ਜਿੰਨਾ ਪੈਸਾ ਲੱਗਿਆ ਖਰਾਬ ਹੋ ਜਾਊਗਾ, ਦਸ ਪੰਦਰਾਂ ਵੀਹ ਪੱਚੀ ਤੀਹ ਹਜ਼ਾਰ ਡਾਲਰ ਹੋਰ ਦਿਓ ਏਜੰਟ ਨੂੰ, ਮੇਰਾ ਲੀਮੀਆਂ ਕਰਾਓ।
ਹੂੰ
ਹੁਣ ਜਿਹੜਾ ਇਹ ਲੀਮੀਆਂ ਦੇ ਨਾਲ ਸਾਡੇ ਬੱਚੇ ਉੱਥੇ ਜਾ ਕੇ ਟ੍ਰਾਂਸਫਰ ਹੁੰਦੇ, ਇਹ ਸਾਰਾ ਗੈਰ ਕਾਨੂੰਨੀ ਹੈ। ਇਹ ਪਤਾ ਨਹੀਂ Justin Trudeau ਨੂੰ, ਇਹ Justin Trudeau ਨੂੰ ਪਤਾ ਨਹੀਂ।
ਹੂੰ ਹੂੰ
ਫਿਰ ਤੁਸੀਂ ਦੱਸੋ ਫਿਰ ਫਿਰ ਇਹ ਕੀ ਹੋ ਰਿਹਾ Canada 'ਚ? ਮੈਂ ਤਾਂ ਕਹਿੰਦਾ ਵੇਲਾ ਆ ਗਿਆ, ਇਹ ਸਾਰੀਆਂ ਗੱਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਧਿਆਨ 'ਚ ਆਉਣੀਆਂ ਚਾਹੀਦੀਆਂ ਨੇ ਕਿ Canada ਦੇ ਵਿੱਚ ਕਿਵੇਂ ਸਾਡੇ ਵਿਦਿਆਰਥੀਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ।
ਹੂੰ
ਹਾਂ, ਮੈਂ ਇੰਡੀਆ ਦੇ ਵਿੱਚ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ, ਜੇ ਤੁਸੀਂ ਪੜ੍ਹਾਈ 'ਚ ਠੀਕ ਹੋ, ਜੇ ਤੁਸੀਂ ਇੰਟੈਲੀਜੈਂਟ ਹੋ, ਤੁਸੀਂ ਅੰਗਰੇਜ਼ੀ ਪੜ੍ਹ ਸਕਦੇ ਹੋ, ਬੋਲ ਸਕਦੇ ਹੋ, ਫੇਰ Canada ਜਾਈਓ।
ਹੂੰ
Canada ਨੇ ਬਹੁਤ ਜਿਹੜਾ ਬੱਚੇ ਬੁਲਾਉਣ ਦੇ ਲਈ ਜਿਹੜਾ ਪੱਧਰ ਸੀ ਉਹਨੂੰ ਬਹੁਤ ਘਟਾਤਾ।
ਹੂੰ
ਕਈ ਮੇਰੇ ਵਰਗੇ ਘੱਟ ਪੜ੍ਹੇ ਲਿਖਿਆਂ ਦਾ ਵੀ ਅੱਜ ਕੱਲ੍ਹ ਵੀਜ਼ਾ ਲੱਗ ਰਿਹਾ, ਤੇ ਪਰ ਉਹਨਾਂ ਤੋਂ ਉੱਥੇ ਜਾ ਕੇ ਪੜ੍ਹਾਈ ਨਹੀਂ ਪੂਰੀ ਹੋਣੀ, ਤੇ ਜਦੋਂ ਪੜ੍ਹਾਈ ਨਹੀਂ ਪੂਰੀ ਹੋਣੀ ਫਿਰ ਉਹ ਲਿਮੀਆਂ ਕਰਾਉਣ ਲਈ ਮਜਬੂਰ ਹੋਣਗੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਡਾਲਰ ਦੇ ਕੇ।
ਹੂੰ ਹੂੰ
Canada ਭਾਰਤ ਦੇ ਵਿਦਿਆਰਥੀਆਂ ਨੂੰ ਇਨਕਮ ਦੇ ਨਜ਼ਰੀਏ ਤੋਂ ਦੇਖਦਾ ਹੈ।
ਹੂੰ
ਇਹ ਬਹੁਤ ਇੱਕ ਵੱਡਾ ਫੈਕਟ ਹੈ ਗਗਨਦੀਪ ਜੀ, ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਔਰ ਭਾਰਤ ਦੀ ਇਮੀਗ੍ਰੇਸ਼ਨ ਨੂੰ ਬਹੁਤ ਧਿਆਨ ਦੇ ਨਾਲ ਇਹਦੇ ਤੇ ਸੋਚਣ ਦੀ ਲੋੜ ਹੈ ਔਰ ਦੂਜੀਆਂ ਸਰਕਾਰਾਂ ਦੇ ਨਾਲ ਰਾਬਤਾ ਬਣਾਉਣਾ ਚਾਹੀਦਾ ਹੈ।
ਬਿਲਕੁਲ।
ਸਾਡੀ ਇਮੀਗ੍ਰੇਸ਼ਨ ਮਿਨਿਸਟਰੀ ਨੂੰ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ, ਬੱਚੇ ਜ਼ਰੂਰ ਬਾਹਰ ਜਾ ਕੇ ਪੜ੍ਹਨ, ਯੂਕੇ ਪੜ੍ਹਨ, Canada ਪੜ੍ਹਨ, ਅਮਰੀਕਾ ਪੜ੍ਹਨ, ਲੇਕਿਨ ਸਾਡੀ ਸਰਕਾਰ ਦੂਜੀਆਂ ਸਰਕਾਰਾਂ ਨੂੰ ਸਾਡੇ ਬੱਚਿਆਂ ਦੀ ਲੁੱਟ ਨਾ ਕਰਨ ਦੇਵੇ।
ਹੂੰ ਬਿਲਕੁਲ।
ਇਹ ਵੀ ਬੜਾ ਜ਼ਰੂਰੀ ਹੈ ਤਾਂ ਕਿ ਐਜੂਕੇਸ਼ਨ ਆਰਗੇਨਾਈਜ਼ਡ ਹੋਵੇ, ਐਜੂਕੇਸ਼ਨ ਆਰਗੇਨਾਈਜ਼ਡ ਹੋਵੇ। ਔਰ Canada 'ਚ ਬਿਲਕੁਲ ਐਜੂਕੇਸ਼ਨ ਸਿਸਟਮ Canada ਦਾ ਖਰਾਬ ਹੋ ਰਿਹਾ। ਖੁੰਬਾਂ ਵਾਂਗ ਉੱਥੇ ਪ੍ਰਾਈਵੇਟ ਕਾਲਜ ਉੱਡੇ ਹੋਏ ਨੇ। ਮੈਂ ਹੋਰ ਦੱਸਦਾ, ਕਈ ਸਾਡੇ ਇੰਡੀਅਨ ਲੋਕ ਨੇ ਜਿਨ੍ਹਾਂ ਨੇ ਉੱਥੇ ਜਾ ਕੇ ਜੁਗਾੜ ਲਾ ਲਏ, ਪ੍ਰਾਈਵੇਟ ਕਾਲਜ ਬਣਾ ਲਏ।
ਹੂੰ
ਤੁਸੀਂ ਵੇਖੋ, ਇਸ ਕਰਕੇ Canada ਦੇ ਵਿੱਚ ਜੇ ਤੁਸੀਂ ਆਪਣੇ ਬੱਚੇ ਨੂੰ ਪੜ੍ਹਨ ਭੇਜਣਾ ਹੈ ਉਦੋਂ ਹੀ ਭੇਜੋ ਜੇ ਤੁਹਾਡਾ ਬੱਚਾ ਘੱਟੋ ਘੱਟ ਸੱਤਰ ਪਰਸੈਂਟ ਨੰਬਰ ਉਹਨੇ ਲਏ ਨੇ ਪਲੱਸ ਟੂ 'ਚ।
ਹੂੰ
ਅਗਰ ਤੁਹਾਡੇ ਬੱਚੇ ਨੇ ਇੱਥੇ ਕੰਮ ਕੀਤਾ ਹੋਇਆ ਮਾੜਾ ਮੋਟਾ, ਨਹੀਂ ਤਾਂ ਬੱਚੇ ਡਿਪਰੈਸ਼ਨ ਜਾਣਗੇ ਉੱਥੇ।
ਹੂੰ ਬਿਲਕੁਲ।
ਮੇਰੀ ਮੇਰੀ ਮੈਂ ਹਰੇਕ ਬੱਚੇ ਨੂੰ ਇਹ ਕਹਿੰਦਾ, ਤੁਸੀਂ ਜੀ ਸੱਦ ਕੇ ਪੜ੍ਹਨ ਜਾਓ, ਨਾ ਜ਼ਮੀਨ ਵੇਚ ਕੇ ਜਾਓ, ਨਾ ਮਾਂ-ਬਾਪ ਦਾ ਸਾਰਾ ਪੈਸਾ ਲਓ।
ਹੂੰ
ਦੋ ਚਾਰ ਸਾਲ ਕੰਮ ਕਰੋ, ਗ੍ਰੈਜੂਏਸ਼ਨ ਤੋਂ ਬਾਅਦ ਚਲੇ ਜਾਓ, ਕੁਝ ਪੈਸੇ ਆਪਣੇ ਜੋੜੋ, ਫਿਰ ਲੋਨ ਲੈ ਕੇ ਫਿਰ ਜਾਓ, ਤਾਂ ਕਿ ਤੁਸੀਂ ਆਪਣੇ ਪੈਰਾਂ ਤੇ ਖੜਨ ਜੋਗੇ ਹੋ Canada 'ਚ।
ਹੂੰ ਬਿਲਕੁਲ ਬਿਲਕੁਲ। ਸੋ ਜ਼ਰੂਰ ਹੈ ਕਿ Canada ਵਰਗੀ ਥਾਂ ਦੇ ਉੱਤੇ ਅੱਜ ਜਿਸ ਤਰ੍ਹਾਂ ਦੇ ਹਾਲਾਤ ਸਟੂਡੈਂਟਾਂ ਦੇ ਬਣੇ ਹੋਏ ਨੇ, ਦਿਨ ਰਾਤ ਜਾ ਕੇ ਕੰਮ ਕਰ ਰਹੇ ਨੇ, ਫਿਰ ਕਾਲਜ ਜਾਣਾ, ਅਸਾਈਨਮੈਂਟਾਂ ਪੂਰੀਆਂ ਕਰਨੀਆਂ, ਇਹ ਸਾਰੇ ਦੇ ਵਿਚਕਾਰ ਇੱਕ ਡਿਪਰੈਸ਼ਨ ਵਰਗੀ ਬਿਮਾਰੀ ਦਾ ਸ਼ਿਕਾਰ ਨੌਜਵਾਨ ਉੱਥੋਂ ਦੇ ਹੋ ਰਹੇ ਨੇ, ਜਿਹੜੇ ਪੰਜਾਬ ਦੇ ਵਿੱਚੋਂ ਖਾਸ ਕਰਕੇ ਗਏ ਨੇ, ਤੇ ਅਜਿਹੇ ਨੌਜਵਾਨ ਜਿਹੜੇ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਚਲੇ ਗਏ, ਉਹਨਾਂ ਤੇ ਇਸ ਦਾ ਬਹੁਤ ਵੱਡਾ ਪ੍ਰਭਾਵ ਹੈ। ਇਹ ਵੀ ਬਹੁਤ ਵੱਡੀ ਟੈਨਸ਼ਨ ਉਹਨਾਂ ਦੇ ਲਈ ਬਣੇਗੀ ਕਿ ਆਖਰਕਾਰ ਜੇ ਜਿਹੜਾ ਵਰਕ ਪਰਮਿਟ ਹੈ ਉਹ ਐਕਸਟੈਂਡ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਵਾਪਸੀ ਹੁੰਦੀ ਹੈ ਜਾਂ ਐਲ ਐਮ I A ਦੇ ਲਈ ਉਹਨਾਂ ਨੂੰ ਕੀ ਕੁਝ ਕਰਨਾ ਪਏਗਾ। ਬਹੁਤ ਵੱਡੇ ਸਵਾਲ ਉਹਨਾਂ ਦੇ ਮੂਹਰੇ ਆਉਣ ਖੜੇ ਹੋਏ ਨੇ। ਸੋ ਇਸ ਤੋਂ ਪਹਿਲਾਂ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਂਚ ਪੜਤਾਲ ਕੀ ਉਧਰ ਦਾ ਰੁਖ ਕਰਿਓ, ਨਹੀਂ ਤਾਂ ਕਿਸੇ ਹੋਰ ਕੰਟਰੀ ਦੇ ਵੱਲ ਵੀ ਤੁਸੀਂ ਜਾ ਸਕਦੇ ਹੋ। ਇਹ ਜ਼ਰੂਰ ਹੈ ਕਿ ਸਾਰੀਆਂ ਚੀਜ਼ਾਂ 'ਚ ਬਾਅਦ ਚ ਔਖੇ ਹੋਣ ਨਾਲੋਂ ਪਹਿਲਾਂ ਇਸ ਦਾ ਹੱਲ ਜ਼ਰੂਰ ਕੱਢਿਆ ਜਾਵੇ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।